ਭਾਜੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਫੁੱਫੜ ਜੀ, ਆ ਮੈਂ ਤੁਹਾਡੇ ਜੋੜਨਾ ਹੱਥ। ਪਰ ਵੇਖੋ, ਮੇਰੀ ਗੱਲ ਸੁਣੋ, ਮੈਂ ਨਹੀਂ ਕਹਿੰਦਾ ਕਿ ਰੁਪਿੰਦਰ 'ਚ ਕੋਈ ਗਲਤੀ ਨਹੀਂ, 100 ਗਲਤੀਆਂ ਹੋਣਗੀਆਂ, ਪਰ ਮੈਨੂੰ ਇਹ ਦੱਸੋ ਵੀ ਮੈਂ ਹੁਣ ਇਹਨੂੰ ਲੈ ਕੇ ਕਿੱਥੇ ਜਾਊਂਗਾ?
ਜੋਬਨ, ਇਹ ਕੰਮ ਨਹੀਂ ਕਰਨਾ।
ਦੂਜੇ ਥਾਈਂ ਮੈਂ ਇੱਥੇ ਕੀਤਾ ਸੀ ਇਹਦਾ। ਰੁਪਿੰਦਰ, ਤੇਰੀਆਂ ਗਲਤੀਆਂ ਦੇ ਬਾਵਜੂਦ ਵੀ ਨਾ ਮੈਂ ਸਭ ਕੁਝ ਠੀਕ ਕਰਨ ਡਿਆ ਸੀਗਾ, ਤੇ ਵੇਖ ਲਾ ਆ ਤੇਰੀ ਇੱਕ ਗਲਤੀ ਨੇ ਸਾਰਾ ਕੰਮ ਪੁੱਠਾ ਪਾਤਾ। ਚੱਲ ਉੱਠ ਹੁਣ, ਇੱਥੇ ਰੋਣ ਦਾ ਕੋਈ ਫਾਇਦਾ ਨਹੀਂਗਾ। ਬੇਇੱਜ਼ਤੀ ਕਰਾ ਕੇ ਰੱਖਤੀ ਆ ਹੋਰ।
ਭੂਆ ਜੀ, ਮੈਂ ਇਦਾਂ ਕਰਦੀ ਆ, ਮੈਂ ਚੱਲੀ ਆ ਇੱਥੋਂ। ਚਲੋ ਜੇ ਮੈਂ ਨਹੀਂ ਨਾ ਚੰਗੀ ਲੱਗਣ ਦੀ ਤਾਂ ਕੋਈ ਨਹੀਂ, ਮੈਂ ਚੱਲ ਜਾਂਦੀ ਆ। ਅੱਜ ਤੋਂ ਬਾਅਦ ਨਹੀਂ ਮੈਂ ਆਉਣੀ ਇੱਥੇ।
ਨੀ ਚੁੱਪ ਕਰਕੇ ਤੇ ਬਹਿ ਜਾ ਇੱਥੇ, ਜਾਣਾ ਕਿੱਥੇ ਆ?
ਨਹੀਂ ਭੂਆ ਜੀ, ਭੂਆ ਜੀ ਛੱਡ ਦਿਓ ਮੈਨੂੰ।
ਤੇਰਾ ਭਰਾ ਆਉਂਦਾ ਨਾ ਤੇ ਉਹਦੇ ਨਾਲ ਘੱਲਾਂਗੇ। ਇੱਥੇ ਕਿਤੇ ਵੱਜ ਵੁੱਜ ਗਈ ਨਾ ਤੇ ਸਿਆਪਾ ਸਾਡੇ ਭਾ ਦਾ ਪਾਵੇਂਗੀ।
ਜਦੋਂ ਭੂਆ ਜੀ ਸਾਰੇ ਮੈਨੂੰ ਗੱਲਾਂ ਹੀ ਕਰੀ ਜਾਂਦੇ ਆ, ਮੇਰੇ ਵੱਲ ਦੀ ਕੋਈ ਗੱਲ ਹੀ ਨਹੀਂ ਕਰਨ ਦੇ ਆ।
ਤੇ
ਭੂਆ ਜੀ, ਵੱਜਣ ਦੀ ਗੱਲ ਤੇ ਵੱਖਰੀ ਆ, ਇਹਦੇ ਵਰਗੀ ਉੱਥੇ ਜਾ ਕੇ ਕੁਛ ਖਾ ਲੇ ਤੇ ਅਸੀਂ ਉਹਨੂੰ ਕੀ ਜਵਾਬ ਦੇਣਾ ਭਲਾ?
ਕੋਈ ਨਹੀਂ, ਮੈਂ ਆਪਣੇ ਪਿੰਡ ਹੀ ਜਾਊਂਗੀ ਦੀਦੀ। ਮੈਂ ਏਡੀ ਸ਼ਦੈਨ ਨਹੀਂ ਆ ਵੀ ਜੇ ਮੈਂ ਆ ਸਕਦੀ ਆ ਤੇ ਜਾ ਨਹੀਂ ਸਕਦੀ। ਮੈਨੂੰ ਨਾ ਤੁਸੀਂ ਡੱਕੋ, ਮੈਨੂੰ ਜਾ ਲੈਣ ਦਿਓ।
ਕੋਈ ਗੱਲ ਨਹੀਂ, ਤੇਰਾ ਭਰਾ ਆਊਗਾ, ਉਹਨੂੰ ਵੀ ਪਤਾ ਲੱਗੂਗਾ ਵੀ ਸਾਨੂੰ ਦੱਸੇ ਬਿਨਾਂ ਹੀ ਇਹ ਚਲ ਗਈ ਸੀਗੀ। ਉਹਦੇ ਨਾਲ ਘੱਲਾਂਗੇ ਤੈਨੂੰ, ਕੱਲੀ ਨੂੰ ਨਹੀਂ ਘੱਲਣਾ ਹੁਣ ਅਸੀਂ। ਕਿ ਸਾਰੇ ਟੱਬਰ ਨੂੰ ਸਾਨੂੰ ਬਣਾਵੇਂਗੀ।
ਨਹੀਂ ਐਵੇਂ ਉਹਨੂੰ ਖਿੱਝ ਖਿੱਝ ਪੈਣ ਡਈ, ਕੀ ਗੱਲ ਮੇਰੇ ਘਰ ਆਈ ਆ, ਮੈਂ ਆਪਣੇ ਘਰ ਭਾਲੀ ਆ, ਇੱਥੋਂ ਨੀ ਕੋਈ ਕੱਢ ਸਕਦਾ ਇਹਨੂੰ ਕੋਈ ਵੀ, ਤੇ ਨਾ ਉਹ ਜਾ ਸਕਦੀ ਆ। ਜੇ ਨਹੀਂ ਕੋਈ ਰੱਖਦਾ ਤੇ ਮੈਂ ਰੱਖ ਲੈਨੀ ਆ ਇੱਥੇ।
ਆਹੋ, ਉਹਨੂੰ ਰੱਖ ਲਾ ਤੇ ਜਿਹੜੀ ਵਿਆਹ ਕੇ ਲਿਆਂਦੀ ਸੀ ਨਾ, ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦੇ।
ਉਹਨੂੰ ਧੱਕੇ ਬਹੁਤ ਵੱਜਣ ਡਏ ਨੇ।
ਦਿਮਾਗ ਤੇ ਤੇਰਾ ਬੜਾ ਕੰਮ ਕਰਦਾ ਵਾ ਇਹਨਾਂ ਕੰਮਾਂ ਨੂੰ।
ਆਹ ਵੀ ਬਹੁਤ ਉਹਨੂੰ ਵੱਜਣ ਡਏ ਨੇ ਧੱਕੇ ਉਹਨੂੰ।
ਉਹ ਬੈਠੀ ਆ ਨਾ, ਭਰਾ ਆਊ ਤਾਂ ਆਪੇ ਚੱਲ ਜੂ।
ਭੂਆ ਜੀ, ਇਹਨਾਂ ਨੂੰ ਤੇ ਚੰਗੀ ਲੱਗਣੀ ਆ, ਇਹਨਾਂ ਨੂੰ ਪਹਿਲਾਂ ਵੀ ਇਹੋ ਚੰਗੀ ਲੱਗਦੀ ਸੀ ਤੇ ਹੁਣ ਵੀ ਲੱਗਣੀ ਆ।
ਪੁੱਤ, ਬਗਾਨੀ ਥਾਲੀ ਵਿੱਚ ਲੱਡੂ ਮੋਟਾ ਹੀ ਲੱਗਦਾ ਹੁੰਦਾ ਵਾ। ਆਪਣੇ ਘਰ ਦੇ ਜੀ ਨੀ ਚੰਗੇ ਲੱਗਦੇ, ਆਂਢ ਗੁਆਂਢ ਹਮੇਸ਼ਾ ਚੰਗਾ ਹੀ ਲੱਗਦਾ ਹੁੰਦਾ ਵਾ। ਉਹ ਮਿੱਠੀਆਂ ਜੋ ਮਾਰਨੀਆਂ ਜਾ ਕੇ।
ਤੇ ਜਿੱਥੇ ਇੰਨੇ ਚਿਰ ਦੀ ਬੈਠੀ ਆ ਰੁਪਿੰਦਰ, ਥੋੜਾ ਕੁ ਚਿਰ ਹੋਰ ਰੁਕ ਜਾ, ਭਰਾ ਤੇਰਾ ਆਉਣ ਹੀ ਵਾਲਾ ਵਾ। ਲਵਲੀ, ਲਾ ਹਾਂ ਫੋਨ ਭਲਾ ਉਹਨੂੰ।
ਮੈਂ ਵੇਖਣਾ ਭਾਬੀ ਭਲਾ ਲਾ ਕੇ, ਕੀਤਾ ਤੇ ਬੜੇ ਚਿਰ ਦਾ ਫੋਨ ਵਾ, ਭਲਾ ਪਹੁੰਚਿਆ ਅਜੇ ਤੱਕ ਕਿ ਨਹੀਂ। ਹੈਲੋ,
ਹਾਂਜੀ ਭਾਜੀ।
ਮੇਰੀ ਗੱਲ ਸੁਣੋ, ਹੈ ਕਿੱਥੇ ਜੇ ਤੁਸੀਂ?
ਉਹ ਮੈਂ ਤੇ ਭਾਜੀ ਤੁਹਾਡੇ ਘਰ ਦੇ ਬਾਹਰ ਖਲੋਤਾ ਵਾਂ ਤੇ ਬੂਹਾ ਵੱਜਾ, ਮੈਂ ਕਦੋਂ ਦਾ ਬੂਹਾ ਖੜਕਾਉਣ ਡਿਆ ਵਾਂ।
ਓਹੋ, ਤੁਸੀਂ ਫੋਨ ਤੇ ਮੈਨੂੰ ਕਰਦੇ। ਤੁਸੀਂ ਏਦਾਂ ਕਰੋ, ਅਸੀਂ ਚਾਚੀ ਘਰ ਬੈਠੇ ਆ ਸਾਰੇ ਜਣੇ, ਤੇ ਤੁਸੀਂ ਇੱਥੇ ਆ ਜਾਓ।
ਅੱਛਾ ਅੱਛਾ, ਮੈਂ ਲੱਗਾ ਹੀ ਆ ਫੋਨ ਕਰਨ ਤੇ ਕੋਈ ਨਹੀਂ, ਮੈਂ ਇੱਥੇ ਆ ਜਾਂਦਾ, ਕੋਈ ਗੱਲ ਨਹੀਂ।
ਆ ਜਾਓ, ਆ ਜਾਓ, ਇੱਥੇ ਆ ਜਾਓ।
ਆ ਜਾਓ, ਹਾਂ, ਮੈਨੂੰ ਲੈ ਜਾਓ ਇੱਥੋਂ ਆ ਕੇ ਨਹੀਂ ਤੇ।
ਕੋਈ ਨਹੀਂ, ਤੁਸੀਂ ਆ ਜਾਓ, ਮੈਂ ਆ ਜਾਨਾ।
ਚਲੋ ਮੈਂ ਆ ਗਿਆ ਫਿਰ, ਮੈਂ ਆ ਗਿਆ ਇੱਥੇ।
ਭੂਆ ਜੀ, ਆ ਗਿਆ ਵਾ। ਉਹ ਤੇ ਸਾਡੇ ਆਪਣੇ ਘਰ ਚਲ ਗਿਆ ਸੀ।
ਚੱਲ ਚੰਗਾ ਪੁੱਤ। ਅੱਛਾ ਅੱਛਾ, ਉਹਨੂੰ ਥੋੜਾ ਪਤਾ ਸੀ ਵੀ ਆਹ ਸਿਆਪਾ ਪਿਆ ਵਾ, ਉਹਨੇ ਤਾਂ ਆਪਣੇ ਘਰ ਹੀ ਜਾਣਾ ਸੀ ਫਿਰ।
ਆਹੋ,
ਜਾ ਪੁੱਤ, ਲੈ ਆ ਫਿਰ ਜਾ ਕੇ ਗਾਂਹ।
ਚੱਲ ਮੈਂ ਲਿਆਉਣਾ।
ਚੱਲ ਆ ਗਿਆ ਤੇਰਾ ਭਰਾ, ਹੁਣ ਚੱਲ ਜੀ ਉਹਦੇ ਨਾਲ, ਚੰਗਾ? ਨਾਲੇ ਘਰ ਜਾ ਕੇ ਤੈਨੂੰ ਪੁੱਛੂਗਾ ਵੀ ਕੀ ਕਰਨ ਗਈ ਹਾਂ, ਜਦੋਂ ਇਹੋ ਜਿਹਾ ਘਰ ਆ ਉੱਥੇ ਕਰਕੇ ਆਈ ਹਾਂ।
ਚਲੋ ਭੂਆ ਜੀ, ਬਸ ਕਰੋ ਹੁਣ, ਤੁਸੀਂ ਸਾਰੇ ਜਣੇ ਉਹਦੇ ਦੁਆਲੇ ਹੋ ਗਏ ਆ। ਭਰਾ ਉਹਦਾ ਆਉਣ ਡਿਆ ਵਾ ਨਾ, ਤੇ ਉਹਨਾਂ ਗੱਲ ਕਰ ਲਿਓ।
ਨੀ ਚੁੱਪ ਕਰ, ਤੂੰ ਬਹੁਤੀ ਸਿਆਣੀ ਨੀਗੀ। ਜਦੋਂ ਸਿਆਣੇ ਗੱਲ ਕਰਦੇ ਹੋਣ ਨਾ, ਦਖਲਅੰਦਾਜ਼ੀ ਨਹੀਂ ਕਰੀ ਦਿੰਦੀ ਵਿੱਚ।
ਭੂਆ ਜੀ, ਤੁਹਾਨੂੰ ਕਾਹਦਾ ਦੁੱਖ ਹੋਣ ਡਿਆ ਵਾ?
ਦੁੱਖ ਕਾਹਦਾ ਵਾ? ਉਹਨੇ ਚੰਗਾ ਕੰਮ ਕੀਤਾ ਵਾ?
ਉਹਨੇ ਗਲਤ ਕੀਤਾ ਕੀ ਆ? ਕਰਨ ਤੇ ਸਭ ਕੁਝ ਤੁਸੀਂ ਡਏ ਆ।
ਅੱਛਾ, ਕੁੜੀ ਮਾਰਤੀ ਆ, ਅਜੇ ਕੋਈ ਗਲਤ ਕੀਤਾ ਹੀ ਨਹੀਂਗਾ। ਹੁਣ ਕਿਹੜੇ ਜੀ ਨੂੰ ਲੈਣਾ ਤੂੰ ਦੱਸ ਦੇ।
ਉਹਨੂੰ ਕੀ ਲੋੜ ਹੀ ਕੁੜੀ ਮਾਰਨ ਦੀ?
ਤੂੰ ਚੁੱਪ ਕਰ, ਨਹੀਂ ਕਿਸੇ ਗੱਲ ਦਾ ਪਤਾ ਤੇ।
ਸੰਦੀਪ, ਜਾ ਚਾਹ ਬਣਾ ਜਾ ਕੇ ਉੱਠ ਕੇ, ਜਾ ਸਾਰਿਆਂ ਲਈ ਬਣਾ ਕੇ ਲਿਆ।
ਆ ਨਾ ਬਹੁਤਾ ਬੁਸਕਣਾ, ਸੁਣੀ ਨਾ ਮੇਰੀ ਗੱਲ, ਤੈਨੂੰ ਵੀ ਪਤਾ ਲੱਗ ਜੂ ਵੀ ਭਰਜਾਈਆਂ ਨਾ ਕਿੱਦਾਂ ਕੱਟੀ ਜਾਂਦੀ ਆ। ਉੱਥੇ ਮਾਂ ਨੀ ਗੀ ਬੈਠੀ ਜਿੰਨੇ ਤੈਨੂੰ ਰੱਖ ਲੈਣਾ ਵਾ।
ਭੂਆ ਜੀ, ਮੇਰਾ ਤੇ ਕੋਈ ਕਸੂਰ ਨਹੀਂ ਆ। ਪਤਾ ਨਹੀਂ ਕਿਉਂ ਸਾਰੇ ਮੇਰੇ ਨਾਲ ਇਦਾਂ ਕਰੀ ਜਾਂਦੇ ਆ। ਮੈਂ ਇਹ ਵਾਲਾ ਕੰਮ ਨਹੀਂ ਕੀਤਾ ਹੈਗਾ, ਤੁਸੀਂ ਕਿਉਂ ਨਹੀਂ ਸਮਝਣ ਡੇ ਵੀ?
ਫੇਰ ਤੂੰ ਨਹੀਂ ਕੀਤਾ ਤਾਂ ਲਵਲੀ ਨੇ ਕੀਤਾ ਹੋਣਾ ਵਾ, ਕਿਸੇ ਨੇ ਤਾਂ ਕੀਤਾ ਹੀ ਆ ਨਾ।
ਵੇਖ ਲਓ ਹੁਣ ਵੀਰ ਜੀ ਨੂੰ ਨਾ ਕੋਈ ਵੀ ਇਦਾਂ ਦੀ ਗੱਲ ਨਾ ਕਿਹੋ, ਤੁਹਾਨੂੰ ਪਤਾ ਵਾ ਉਹਨਾਂ ਦਾ ਸੁਭਾਅ ਅੱਗੇ ਬੜਾ ਗੁੱਸੇ ਵਾਲਾ ਵਾ, ਹੋਰ ਨਾ ਹੋਵੇ ਉਹ ਮੇਰੇ ਦੁਆਲੇ ਹੋ ਜਾਣ। ਤੁਸੀਂ ਕਿਉਂ ਇਦਾਂ ਡਏ ਆ ਕਰਨ?
ਰੁਪਿੰਦਰ, ਮੇਰੀ ਸੁਣ ਗੱਲ, ਜੇ ਤੈਨੂੰ ਪਤਾ ਸੀ ਨਾ ਵੀ ਮੇਰੇ ਭਰਾ ਦਾ ਸੁਭਾਅ ਏਦਾਂ ਦਾ ਵਾ, ਫੇਰ ਇਹੋ ਜਿਹੇ ਕੰਮ ਕਰੀਦੇ ਨਹੀਂ ਹੁੰਦੇ। ਸੁਣੀ ਨਾ ਮੇਰੀ ਗੱਲ, ਹੁਣ ਉਹਨੂੰ ਤਾਂ ਸਾਰੀ ਗੱਲ ਦੱਸਣੀ ਆ ਜਿਹਨੂੰ ਫੋਨ ਕਰਕੇ ਸੱਦਿਆ ਵਾ ਇੱਥੇ, ਉਹ ਤੋਂ ਕਿੱਦਾਂ ਪਰਦਾ ਰੱਖੀਏ? ਸਾਰੀ ਸੱਚਾਈ ਉਹਨੂੰ ਵੀ ਪਤਾ ਲੱਗੂ।
ਚੱਲ ਕੋਈ ਗੱਲ ਨਹੀਂ, ਰੋਈ ਨਾ ਜਾ ਹੁਣ, ਚੁੱਪ ਕਰ ਜਾ।
ਆਹੋ
ਆ ਗਿਆ ਵਾ ਉਹ, ਪਤਾ ਲੱਗ ਜਾਂਦਾ ਵਾ ਸਾਰਾ ਕੁਝ।
ਰਮਨ, ਮੇਰੀ ਗੱਲ ਸੁਣ, ਜੇ ਉਹ ਵਿਚਾਰੀ ਡਈ ਆ ਤਰਲੇ ਲੈਣ ਤੁਹਾਡੇ ਤੇ ਆਖੇ ਲੱਗ ਜਾ। ਉਹਦਾ ਹੁਣ ਭਰਾ ਆ ਗਿਆ ਨਾ, ਉਹ ਆਪੇ ਗੱਲ ਕਰੂਗਾ ਆਣ ਕੇ।
ਤੇ ਕੋਈ ਗੱਲ ਨਹੀਂ, ਅਸੀਂ ਵੀ ਤਾਂ ਭਰਾ ਨੂੰ ਸਾਰੀ ਗੱਲ ਇਹੋ ਹੀ ਦੱਸਣੀ ਆ ਜੋ ਇਹਨੇ ਕੀਤਾ ਵਾ। ਜੇ ਵਾਧੂ ਗੱਲ ਇੱਕ ਵੀ ਕਰਾਂਗੇ ਨਾ, ਫੇਰ ਮੈਨੂੰ ਕਿਉਂ ਵੀ ਆਹ ਗੱਲ ਗਲਤ ਕਹੀ ਆ, ਇਹ ਦੱਸੂਗੀ।
ਫੁੱਫੜ ਜੀ, ਤੁਸੀਂ ਸਮਝਾਓ ਹਾਂ ਸਾਰਿਆਂ ਨੂੰ, ਇਹ ਤੇ ਇੱਕੋ ਗੱਲ ਦੇ ਪਿੱਛੇ ਹੀ ਪੈ ਗਏ ਆ। ਕਿਹਨੂੰ ਘਰ ਨਹੀਂ ਚੰਗਾ ਲੱਗਦਾ? ਮੇਰਾ ਵੀ ਤੇ ਉਹ ਘਰ ਹੀ ਆ, ਮੇਰਾ ਪੁੱਤ ਵਾ ਨਿੱਕਾ ਜਿਹਾ। ਜੇ ਹੁਣ ਉਹ ਵਿਚਾਰੀ ਇਦਾਂ ਹੋ ਗਈ ਆ, ਇਹਦਾ ਮਤਲਬ ਇਹ ਥੋੜਾ ਵਾ ਕਿ ਮੈਨੂੰ ਘਰੋਂ ਹੀ ਕੱਢ ਦੇਣੇ ਹੁਣ।
ਵੇਖ ਰੁਪਿੰਦਰ, ਮੇਰੀ ਗੱਲ ਸੁਣ, ਇਹ ਗੱਲ ਮੈਂ ਇਹਦੇ ਨਾਲ ਪਹਿਲਾਂ ਵੀ ਕੀਤੀ ਆ, ਇਹ ਕਹਿੰਦੀ ਮੇਰੇ ਕੋਲ ਪ੍ਰੂਫ ਪਏ ਆ ਸਾਰੇ।
ਨੀ ਫੱਫੇ ਕੁੱਟਣੀਏ, ਹਾਂ ਲੱਛਣ ਮੇਰੇ ਸਾਹਮਣੇ ਨਾ ਕਰ। ਤੇਰਾ ਇਰਾਦਾ ਕੀ ਆ ਵੀ ਫੁੱਫੜ ਹੁਣ ਮੇਰੇ ਦੁਆਲੇ ਹੋ ਜੇ? ਇਹ ਕੰਮ ਨਹੀਂ ਤੇਰੇ ਚੱਲਣੇ। ਤੇਰੀ ਸੱਚਾਈ ਸਾਰੀ ਮੇਰੇ ਕੋਲ ਵਾ, ਆ ਫੋਨ ਦੇ ਵਿੱਚ ਵਾ, ਸਾਰੇ ਜਣੇ ਬਹਿੰਦੇ ਨਾ ਤਾਂ ਸੁਣਾ ਦੂੰਗੀ।
ਉਹ ਮੇਰੀ ਗੱਲ ਸੁਣ ਰਮਨ, ਤੂੰ ਐਵੇਂ ਉਹਦੇ ਦੁਆਲੇ ਹੋਈ ਆ। ਮੰਨ ਲਾ ਉਹਦਾ ਹੁਣ ਭਰਾ ਆ, ਆਪੇ ਗੱਲਬਾਤ ਹੋਈ ਨਹੀਂ ਸਾਰੀ।
ਤੇ ਮੈਂ ਕੀ ਕਿਹਾ ਵਾ?
ਜਿਹੜਾ ਕੋਈ ਆਉਂਦਾ ਉਹਦੇ ਦਿਵਾਲੇ ਹੋ ਜਾਂਦਾ, ਤੂੰ ਆਉਂ ਕਰਤਾ ਜਾਉਂ ਕਰਤਾ, ਹੱਦ ਹੋਈ ਏ ਤੇਰੇ ਵਾਲੀ ਯਾਰ।
ਤੇ ਸੱਚ ਹੀ ਕਹਿਣ ਡਏ ਆ, ਝੂਠ ਵੀ ਕੀ ਆ? ਆ ਜਿਹੜੇ ਅਥਰੂ ਆ ਨਾ, ਸੱਚੇ ਨਾ ਗਿਣੋ ਇਹਨਾਂ ਨੂੰ। ਤੁਸੀਂ ਨਹੀਂ ਇਹਨੂੰ ਜਾਣਦੇ, ਇਹਦੀ ਐਡੀ ਲੰਮੀ ਜ਼ੁਬਾਨ ਵਾ।
ਉਹ ਮੇਰੀ ਗੱਲ ਸੁਣ ਲਾ, ਮੈਨੂੰ ਨਹੀਂ ਪਤਾ ਵੀ ਇਹਨੇ ਕੰਮ ਕੀਤਾ ਕਿ ਜਾਂ ਨਹੀਂ ਕੀਤਾ। ਇਹਦੀ ਭਰਜਾਈ ਨੇ ਇਹਦੇ ਪੈਰ ਨਹੀਂ ਲੱਗਣ ਤੇ, ਤਾਂ ਹੀ ਇਹ ਮਾਫੀਆਂ ਮੰਗਣ ਡਈ ਆਣ ਕੇ ਇੱਥੇ।
ਤੇ ਫਿਰ ਹੁਣ ਅਸੀਂ ਕੀ ਕਰੀਏ? ਜਦੋਂ ਇੱਥੋਂ ਇਹ ਕੰਮ ਕੀਤਾ ਸੀ, ਸੋਚ ਕੇ ਗਈ ਸੀ।
ਉਹ ਰਮਨ, ਤੂੰ ਕਿਹੜਾ ਵੇਖਿਆ ਯਾਰ, ਤੂੰ ਐਵੇਂ ਨਾਂ ਲਈ ਜਾਣ ਡਈ ਆ।
ਪਹਿਲਾਂ ਬਸ ਤੁਸੀਂ ਚੁੱਪ ਕਰ ਜਾਓ, ਇਹਦਾ ਭਰਾ ਆਉਂਦਾ ਨਾ, ਸਾਰੀ ਗੱਲ ਹੋ ਜਾਂਦੀ ਆ। ਸਿਰ ਖਪਾਈ ਕਰਨ ਦੀ ਤਾਂ ਲੋੜ ਹੀ ਕੋਈ ਨਹੀਂ ਗੀ ਹੈਗੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ?
ਸਤਿ ਸ਼੍ਰੀ ਅਕਾਲ ਭਾਜੀ। ਹੋਰ ਠੀਕ ਠਾਕ ਜੀ? ਵਧੀਆ ਵਧੀਆ।
ਤੇ ਲੇਟ ਹੀ ਹੋ ਗਏ ਤੁਸੀਂ।
ਉਹ ਲੇਟ ਕੇ ਹੋਣਾ ਸੀ ਇਦਾਂ ਹੀ ਬਸ। ਮੈਂ ਤਾਂ ਪਹਿਲਾਂ ਉਹ ਬੂਹਾ ਭੰਦ ਰਿਹਾ ਤੁਹਾਡੇ ਵਾਲਾ, ਤੇ ਮੈਂ ਕਿਹਾ ਘਰੇ ਹੋਣਗੇ, ਤੇ ਘਰੋਂ ਆਵਾਜ਼ ਨਹੀਂ ਦਿੱਤੀ ਕਿਸੇ ਨੇ।
ਹਾਂਜੀ, ਤੁਸੀਂ ਫੋਨ ਕਰ ਦੇਣਾ ਸੀ ਨਾ ਮੈਨੂੰ।
ਮੈਂ ਲੱਗਾ ਹੀ ਆ ਫੋਨ ਕਰਨ ਤੇ ਫਿਰ ਤੁਹਾਡਾ ਫੋਨ ਆ ਗਿਆ।
ਉਹ ਉੱਧਰ ਹੀ ਬੈਠੇ, ਭੂਆ ਹੁਣੀ ਵੀ ਆਏ ਸੀ, ਤੇ ਆ ਜਾਓ ਫਿਰ, ਉੱਥੇ ਚੱਲਣ ਡਈ ਆ ਗੱਲਬਾਤ।
ਠੀਕ ਆ।
ਸੰਦੀਪ, ਬਣਾ ਲਈ ਚਾਹ?
ਮੰਮੀ, ਲੱਗੀ ਸੀ ਬਣਾਉਣ।
ਬਣਾ ਲਾ ਫਿਰ ਸਾਰੇ ਜਣੇ ਕੋਈ ਬਣਾ ਲਈ ਘੁੱਟ ਘੁੱਟ ਹੁਣ।
ਮੰਮੀ, ਮੇਰੀ ਗੱਲ ਸੁਣੋ, ਭੂਆ ਵਾਲੀ ਤੇ ਹੱਦ ਹੀ ਹੋ ਗਈ ਆ। ਕਿੱਦਾਂ ਬੋਲਣ ਡੇ ਉੱਚੀ ਉੱਚੀ, ਉਹਦੀ ਤੇ ਕੋਈ ਸੁਣਨ ਨਹੀਂ ਡਿਆ।
ਨਹੀਂ, ਉਹਦੀ ਵਿਚਾਰੀ ਦੀ ਕਿਹਨੇ ਸੁਣਨੀ ਆ? ਮੈਂ ਹੀ ਮਾੜਾ ਮੋਟਾ ਦਾ ਪੱਖ ਪੂਰਨ ਡਿਆ, ਕੋਈ ਨਹੀਂ ਸੁਣਦਾ ਉਹਦੀ।
ਜਾਂ ਮੈਂ ਗੱਲ ਕੀਤੀ ਉਹਦੇ ਵੱਲ ਦੀ ਜਾਂ ਤੁਸੀਂ ਕੀਤੀ ਆ। ਤੇ ਆਹ ਜਿਹੜੀ ਉਹ ਸਾਡੀ ਸਗਾਤ, ਇਹ ਵੇਖਿਆ ਕਿੱਦਾਂ ਭੁੜਕ ਭੁੜਕ ਪੈਣ ਡਈ ਸੀ।
ਇਹ ਕਸੂਰ ਹੀ ਦੋਵਾਂ ਜਣੀਆਂ ਦਾ ਵਾ ਇਹਨਾਂ ਦਾ, ਇਹਨਾਂ ਤੇ ਘਰ ਪੁੱਟ ਦਿੱਤੇ ਨੇ ਸਾਰਿਆਂ ਦੇ।
ਇਹ ਕਹਿੰਦੀਆਂ ਹੋਣੀਆਂ ਵਾ ਕਿ ਅਸੀਂ ਬਚ ਜਾਂਦੀਆਂ ਵਾ ਤੇ ਇਹਨੂੰ ਫਸਾ ਦਿੰਦੀਆਂ ਵਾ।
ਇਹੋ ਤੇ ਗੱਲ ਵਾ ਵਿੱਚ।
ਉਹਨੂੰ ਤੇ ਕੋਈ ਗੱਲ ਨਹੀਂ ਕਰਨ ਦੇਣ ਡੀਆਂ। ਮੈਂ ਜਦੋਂ ਦੀ ਬੈਠੀ ਆ ਨਾ, ਭੂਆ ਇੱਕ ਮਿੰਟ ਨਹੀਂ ਕਿਤੇ ਚੁੱਪ ਕੀਤੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾਲਕ ਤੇ ਸਿਰ ਤੇ ਵੇਖਦਾ ਹੀ ਆ ਨਾ, ਸਭ ਕੁਝ ਹੋ ਜਾਣਾ ਠੀਕ ਨਾ।
ਮੰਮੀ, ਇਹੋ ਜਿਹੇ ਨੂੰ ਕੀ ਚਾਹ ਪਿਉਣੀ ਆ ਜਿਹੜੀ ਕਦਰ ਨਹੀਂ ਕਰਨ ਡੀਆਂ ਕਿਤੇ।
ਚੱਲ ਹੁਣ ਬਣਾਉਣੀ ਤੇ ਪੈਣੀ, ਜਦੋਂ ਬੈਠੇ ਆ ਤੇ ਹੁਣ ਬਣਾਉਣੀ ਤੇ ਪੈਣੀ ਆ, ਹੁਣ ਬਣਾ ਲਾ ਸਾਰੇ ਜੋਗੀ।
ਜਦੋਂ ਉਹ ਕਹਿਣ ਡਈ ਆ ਕਿ ਮੈਂ ਕੁਛ ਕੀਤਾ ਨਹੀਂ ਆ, ਤੇ ਫਿਰ ਮੰਨਦੇ ਕਿਉਂ ਨਹੀਂ ਆਏ?
ਸੰਦੀਪ, ਜਿਹੜੀ ਸਾਡੇ ਵਾਲੀ ਆ ਨਾ, ਇਹ ਵੇਖ ਲੈ ਕਿਸ ਤਰ੍ਹਾਂ ਮਗਰ ਲੱਗੀ ਆ ਉਹਦੇ, ਕਿੱਦਾਂ ਬੋਲਦੀ ਆ ਇਹ। ਇਹਨੂੰ ਅਕਲ ਹੀ ਨਹੀਂ ਮਾਸਾ ਆਉਂਦੀ। ਜਦੋਂ ਇਹਨੂੰ ਠੋਕਰ ਵੱਜੇਗੀ ਨਾ ਤੇ ਫੇਰ ਇਹਨੇ ਰੋਕ ਆਉਣਾ ਵਾ, ਫੇਰ ਰੋਣਾ ਕਰਨਾ, ਅੱਖਾਂ 'ਚ ਘਸੁੰਨ ਦੇ ਦੇ ਕੇ ਵੇਖੀ, ਨਾ ਰੋਵੇਗੀ ਤੇ ਗੱਲ ਕਰੀ।
ਮੰਮੀ, ਆ ਜਿਹੜੀ ਸਾਡੇ ਵਾਲੀ ਆ ਨਾ, ਮੇਰਾ ਤੇ ਇਰਾਦਾ ਵਾ ਇਹਨੂੰ ਮੱਤ ਦਵਾਂ ਚੰਗੀ ਤਰ੍ਹਾਂ ਨਾਲ। ਭੂਆ ਹੁਣੀ ਜਾਂਦੇ ਆ ਨਾ, ਫੇਰ ਇਹਦੇ ਨਾਲ ਗੱਲ ਕਰਦੀ ਆ। ਕੋਈ ਗੱਲ ਨਹੀਂ, ਤੁਸੀਂ ਨਾ ਡਰਿਓ, ਪੈਲੀ ਤੇ ਸਾਡੇ ਨਾਲ ਹੀ ਆ ਨਾ, ਕੁਛ ਨਹੀਂ ਕਰ ਸਕਦੀ ਹੁਣੇ।
ਚੱਲ ਪੁੱਤ, ਹੁਣ ਤੂੰ ਹੀ ਮੇਰੇ ਵੱਲ ਵੇਖਣੀ ਆ ਤੇ ਮੇਰੀ ਸੇਵਾ ਤੂੰ ਹੀ ਕਰਨੀ ਆ। ਉਹ ਤੇ ਮੇਰੇ ਵੱਲ ਵੇਖਦੀ ਨਹੀਂ ਕਿਤੇ ਵੀ ਕਿੱਥੇ ਹੈਗੀ ਮੇਰੀ ਸੱਸ ਤੇ ਕਿੱਥੇ ਨਹੀਂ ਹੈਗੀ। ਸੱਸ ਤੇ ਸਮਝਿਆ ਹੀ ਨਹੀਂ ਉਹਨੇ ਮੈਨੂੰ।
ਮੰਮੀ, ਮੈਨੂੰ ਤੇ ਰੁਪਿੰਦਰ ਦੀਦੀ ਤੇ ਤਰਸ ਬੜਾ ਆਉਣ ਡਿਆ ਵਾ। ਉਹ ਵਿਚਾਰੇ ਕਿੱਦਾਂ ਰੋਣ ਡੇ ਉਹਨਾਂ ਅੱਗੇ।
ਸੰਦੀਪ, ਉਹ ਤੇ ਵਿਚਾਰੀ ਚੰਗੀ ਬੜੀ ਸੀ, ਜਿਹਦੇ ਨਾਲ ਵਿਚਾਰੀ ਦਾ ਇੰਨਾ ਧੱਕਾ ਹੋਇਆ ਵਾ।
ਮੰਮੀ, ਅੱਗੇ ਵੀ ਤੇ ਉਹ ਕੁੜੀ ਨੂੰ ਸਾਂਭਦੀ ਸੀ ਨਾ, ਉਹਨੇ ਕਿਉਂ ਕੁਛ ਕਰਨਾ ਸੀ ਕੁੜੀ ਨੂੰ? ਉਹਦਾ ਵੀ ਤਾਂ ਮੁੰਡਾ ਹੈਗਾ ਸੀ ਨਾ, ਚੱਲ ਦੋਵੇਂ ਭੈਣ ਭਰਾ ਹੀ ਰਲ ਮਿਲ ਕੇ ਖੇਡਦੇ ਸੀ।
ਇਹ ਦੋਵੇਂ ਉਹਦੇ ਨਾਲ ਧੱਕਾ ਕਰਨ ਡਈਆਂ ਵਾ ਨਾ, ਤੇ ਇਹਨਾਂ ਨੇ ਵੇਖ ਲਈ ਕੀੜੇ ਪੈ ਕੇ ਮਰਨਾ ਵਾ। ਨਾ ਮਰਨਗੀਆਂ ਤੇ ਗੱਲ ਕਰੀ ਵੇਖੀ, ਮੰਜੀ ਤੇ ਪਈਆਂ ਨੂੰ ਕਿਸੇ ਨੂੰ ਪੁੱਛਣਾ ਨਹੀਂਗਾ ਇਹਨਾਂ ਨੂੰ।
ਮੰਮੀ, ਭੂਆ ਨੇ ਤੇ ਉਹ ਬਦਲਾ ਲਿਆ ਹੋਣਾ ਵਾ ਜਿੱਦਣ ਇਹਨਾਂ ਨੂੰ ਰੋਟੀ ਨਹੀਂ ਪੁੱਛੀ ਰੁਪਿੰਦਰ ਨੇ।
ਗੱਲ ਤੇ ਇਹੋ ਹੀ ਆ ਵਿੱਚ, ਰੁਪਿੰਦਰ ਤਾਂ ਹੀ ਬੁਰੀ ਲੱਗਣ ਡਈ ਸਾਰਿਆਂ ਨੂੰ।
ਉਦੋਂ ਰੁਪਿੰਦਰ ਚੰਗੀ ਲੱਗਦੀ ਸੀ ਨਾ ਜਦੋਂ ਸਾਂਭਦੀ ਸੀ, ਇੰਨੇ ਦਿਨ ਹੋ ਗਏ ਬੈਠੇ ਉੱਥੇ।
ਜਦੋਂ ਪਰੌਂਠੇ ਜਦੋਂ ਪਰੌਂਠੇ ਪਕਾ ਪਕਾ ਦਿੰਦੀ ਸੀ ਇਹਨਾਂ ਨੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਛੱਡੋ ਇਹਨਾਂ ਗੱਲਾਂ ਨੂੰ, ਜਾਂਦੇ ਆ ਨਾ ਤੇ ਫਿਰ ਗੱਲ ਕਰਦੇ ਆ ਇਹਦੇ ਨਾਲ।
ਕੋਈ ਨਹੀਂ ਕਰਨੇ ਆ, ਬਣਾ ਲਾ ਫਿਰ।
ਮੈਂ ਬਣਾ ਲਾਂ ਚਾਹ।
ਚੱਲ ਮੰਮੀ ਦੀ ਸਪੋਰਟ ਤੇ ਮੈਨੂੰ ਪੂਰੀ ਆ, ਕੋਈ ਗੱਲ ਨਹੀਂ, ਜਿਹੜੀ ਮੈਂ ਸਕੀਮ ਲਾਈ ਆ ਨਾ ਉਹ ਹੁਣ ਕੰਮ ਕਰਨਾ ਮੈਂ ਛੇਤੀ ਛੇਤੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਪੁੱਤ, ਠੀਕ ਠਾਕ ਘਰ ਸਭ?
ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹਾਂਜੀ, ਅਸੀਂ ਵੀ ਠੀਕ ਠਾਕ, ਵਧੀਆ। ਜੋਬਨ ਪੁੱਤ, ਹੁਣ ਤੂੰ ਹੀ ਦੱਸ ਵੀ ਕਿੱਦਾਂ ਹੋਣੀ ਚਾਹੀਦੀ ਆ। ਇਹ ਆ ਗਈ ਆ ਕੱਲੀ ਮੂੰਹ ਚੁੱਕ ਕੇ, ਹੁਣ ਕਹਿੰਦੀ ਸੀ ਮੈਂ ਚੱਲੀ ਆ, ਮੈਂ ਚੱਲੀ ਆ। ਅਸੀਂ ਇਹਨੂੰ ਜਾਣ ਨਹੀਂ ਦਿੱਤਾ ਵੀ ਨਹੀਂ, ਜੋਬਨ ਆਊ ਤਾਂ ਉਹਦੇ ਨਾਲ ਹੀ ਜਾਣਾ ਵਾ।
ਭੂਆ ਜੀ, ਸੱਚ ਗੱਲ ਪੁੱਛੋ ਨਾ ਤੇ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਰੁਪਿੰਦਰ ਸਵੇਰ ਦੀ ਕਿੱਥੇ ਆ। ਅਸੀਂ ਤੇ ਫੁੱਫੜ ਜੀ ਲੱਭਣ ਡੇ ਹਾਂ ਘਰੇ ਹੀ।
ਠੀਕ ਆ।
ਤੇ ਉਧਰੋਂ ਭਾਜੀ ਦਾ ਫੋਨ ਆ ਗਿਆ। ਤੇ ਰੁਪਿੰਦਰ, ਮੇਰੀ ਗੱਲ ਸੁਣ, ਜੇ ਤੂੰ ਇੱਥੇ ਆਉਣਾ ਸੀ ਤੁਹਾਨੂੰ ਦੱਸਦੀ ਪਹਿਲਾਂ, ਬੇਇੱਜ਼ਤੀ ਘੱਟ ਹੋਈ ਜਿਹੜੀ ਹੋਰ ਕਰਾਉਣ ਆ ਗਈ ਇੱਥੇ?
ਓਏ ਉਹ ਤੇ ਭਾਜੀ ਅਸੀਂ ਇਹਨੂੰ ਸਮਝਾਉਣ ਡੇ ਆ ਵੀ ਜੇ ਰਾਹ ਗਲੀ 'ਚ ਕੁਛ ਹੋ ਜਾਂਦਾ ਤੇ ਮੁੜ ਕੇ ਤੁਸੀਂ ਸਾਨੂੰ ਨਹੀਂ ਛੱਡਣਾ।
ਇਹ ਗੱਲ ਮੈਂ ਜੋਬਨ ਪਹਿਲੋਂ ਇਹਨੂੰ ਕਹੀ ਆ, ਤੂੰ ਆਪਣੇ ਭਰਾ ਤੇ ਭਰਜਾਈ ਨੂੰ ਲੈ ਕੇ ਆਉਂਦੀ।
ਅਸੀਂ ਤੇ ਉਹ ਗੱਲ ਫੁੱਫੜ ਜੀ ਤੁਹਾਡੇ ਨਾਲ ਕੀਤੀ ਸੀ, ਸਭ ਕੁਝ ਠੀਕ ਠਾਕ ਚੱਲਣ ਡਿਆ ਸੀਗਾ। ਪਤਾ ਨਹੀਂ ਇਹ ਕੁੜੀ ਦਾ ਦਿਮਾਗ ਕਿੱਧਰ ਨੂੰ ਚੱਲਦਾ ਵਾ। ਇੱਕ ਵਾਰੀ ਸਮਝਾਵਾਂ ਤੇ ਫੇਰ ਵਾ।
ਵੇਖ ਪੁੱਤ, ਅੱਗੇ ਤਾਂ ਕੋਈ ਓਹਲਾ ਪੜਦਾ ਹੈਗਾ ਸੀ, ਹੁਣ ਤੂੰ ਆ ਇਹਦਾ ਭਰਾ, ਤੇਰੇ ਕੋਲ ਹੀ ਪਰਦਾ ਨਹੀਂ ਰੱਖ ਸਕਦੇ। ਤੂੰ ਸਾਡੇ ਸਾਹਮਣੇ ਇਹਨੂੰ ਪੁੱਛ ਲਾ ਵੀ ਇਹਨੇ ਕਿਹੜੇ ਕਿਹੜੇ ਕੰਮ ਕੀਤੇ ਆ। ਜੇ ਮੈਂ 4 ਦਿਨ ਆਉਂਦੀ ਰਹੀ ਆ ਨਾ, ਮੈਨੂੰ ਉਹ ਗੱਲਾਂ ਕਰਦੀ ਰਹੀ ਆ ਜਿਹੜੀਆਂ ਨਹੀਂ ਕਰਨ ਵਾਲੀਆਂ। ਮੇਰਾ ਤਾਂ ਹੁਣ ਨਾ ਪੇਕਾ ਘਰ ਵਾ, ਜੰਮਣ ਭਾਵਾਂ ਫੇਰ ਵੀ ਜੀ ਕਰ ਪੈਂਦਾ ਵਾ। ਨਾਲੇ ਲਵਲੀ ਦਾ ਜੇ ਮਾਂ ਪਿਓ ਜੀਂਦੇ ਹੁੰਦੇ ਨਾ ਤੇ ਮੈਨੂੰ ਆਉਣ ਦੀ ਲੋੜ ਹੀ ਨਾ ਪੈਂਦੀ। ਹੁਣ ਜਦੋਂ ਇਹਦੇ ਮੂੰਹ ਵੱਲ ਵੇਹਨੀ ਆ ਨਾ, ਫੇਰ ਮੈਨੂੰ ਆਉਣਾ ਪੈਂਦਾ ਵਾ। ਮੈਨੂੰ ਤਾਂ ਸਗੋਂ ਘਰੋਂ ਵੀ ਝਿੜਕਾਂ ਪੈਂਦੀਆਂ ਵਾ ਪੁੱਤ, ਮੈਨੂੰ ਤੇ ਨਾ ਘਰੋਂ ਵੀ ਝਿੜਕਾਂ ਪੈਂਦੀਆਂ ਵੀ ਤੂੰ ਉੱਥੇ ਜਾ ਕੇ ਬੈਠੀ ਰਹਿਨੀ ਆ। ਪਰ ਮੇਰੀ ਮਜਬੂਰੀ ਆ, ਮੈਨੂੰ ਬਹਿਣਾ ਪਿਆ। ਪਰ ਆਪਣੀ ਭੈਣ ਨੂੰ ਪੁੱਛ ਲਾ ਵੀ ਕਿੱਦਾਂ ਮੇਰੀ ਲਾਹ ਫਾਇ ਕਰਦੀ ਰਹੀ ਆ, ਪਰ ਮੈਂ ਚੁੱਪ ਕਰਕੇ ਸੁਣ ਲੈਂਦੀ ਰਹੀ ਆ। ਮੈਨੂੰ ਇਹ ਹੀ ਵੀ ਇਹਦੀ ਸੱਚਾਈ ਜਿਹੜੀ ਉਹ ਤਾਂ ਸਾਹਮਣੇ ਆਵੇ। ਆ ਜਿਹੜਾ ਕੁੜੀ ਦਾ ਕੰਮ ਕੀਤਾ ਨਾ, ਸਾਰਾ ਇਹਦਾ ਕੀਤਾ ਕਰਾਇਆ ਵਾ। ਆਪ ਹੀ ਪੁੱਛ ਇਹਨੂੰ ਵੀ ਸੱਚ ਵਾ ਕਿ ਝੂਠ ਵਾ, ਭੂਆ ਕੀ ਕਹਿਣ ਡਈ ਆ।
ਭੂਆ ਜੀ, ਆਹ ਤੇ ਗੱਲਾਂ ਸਾਰੀਆਂ ਝੂਠੀਆਂ ਵਾ ਨਾ। ਜਿਹੜੀ ਗੱਲ ਸੱਚ ਵਾ ਉਹ ਤੁਸੀਂ ਦੱਸੋ ਹਾਂ। ਤੁਹਾਡੀ ਆਈ ਗਈ ਦੀ ਮੈਂ ਕਿੰਨੀ ਇੱਜ਼ਤ ਕਰਦੀ ਰਹੀ ਆ, ਕਦੀ ਮੱਥੇ ਵੱਟ ਨਹੀਂ ਪਾਇਆ, ਤੇ ਤੁਸੀਂ ਮੇਰੇ ਤੇ ਕਿੱਦਾਂ ਦੀਆਂ ਤੋਹਮਤਾਂ ਲਾਉਂਦੇ ਆ। ਜੇ ਇਹੀ ਦਿਨ ਮੈਨੂੰ ਵੇਖਣ ਨੂੰ ਮਿਲਣੇ ਸੀ ਤੇ ਮੈਂ ਵੀ ਫਿਰ ਉਦਾਂ ਕਰਦੀ ਜਿੱਦਾਂ ਦੂਜੀਆਂ ਕਰਦੀਆਂ ਰਹੀਆਂ ਵਾ। ਭੂਆ ਜੀ, ਮੈਂ ਤੇ ਤੁਹਾਨੂੰ ਨਾ ਸੱਸ ਦੇ ਸਮਾਨ ਸਮਝਦੀ ਰਹੀ ਆ, ਤੇ ਤੁਸੀਂ ਮੇਰੇ ਤੇ ਕਿੱਦਾਂ ਦੇ ਇਲਜ਼ਾਮ ਲਾਉਂਦੇ ਆ।
ਰੁਪਿੰਦਰ, ਕਿਉਂ ਝੂਠ ਬੋਲੀ ਜਾਨੀ ਆ? ਭੂਆ ਜੀ ਜੋ ਵੀ ਕਹਿਣ ਡੇ ਨਾ, ਸਾਰਾ ਕੁਝ ਸੱਚ ਹੀ ਕਹਿਣ ਡਏ ਆ।
ਜੋਬਨ, ਮੁੱਕ ਦੀ ਗੱਲ ਇਹ ਆ ਵੀ ਅਸੀਂ ਨੀ ਇਹਨੂੰ ਰੱਖਣਾ, ਠੀਕ ਆ? ਇਹਨੇ ਮੂੰਹ ਚੁੱਕਿਆ ਵਾ ਤੇ ਆਉਣ ਨੂੰ ਆ ਗਈ ਆ, ਨਾ ਕਿ ਇਹਨੂੰ ਫੋਨ ਹੀ ਕੀਤਾ ਵਾ, ਤੁਹਾਨੂੰ ਨਹੀਂ ਦੱਸਿਆ ਇਹਨੇ। ਇਹਨੇ ਫੇਰ ਸਾਨੂੰ ਫਸਾ ਦੇਣਾ ਵਾ ਕਿਤੇ ਜੇ ਕੋ ਹੋ ਗਿਆ ਇਹਨੂੰ ਤੇ।
ਅੱਗੇ ਕਿੱਦਾਂ ਦੀਆਂ ਇਹਨੇ ਗੱਲਾਂ ਕੀਤੀਆਂ ਇੱਥੇ, ਤੁਹਾਨੂੰ ਪਤਾ ਵਾ? ਕੁੜੀ ਮੈਨੂੰ ਸਾਰਾ ਕੁਝ ਦੱਸਦੀ ਰਹੀ ਆ, ਪਰ ਮੈਂ ਤੁਹਾਡੇ ਤੱਕ ਗੱਲ ਨਹੀਂ ਪਹੁੰਚਣ ਦਿੱਤੀ ਵੀ ਚੱਲ ਮਾਂ ਵਾ, ਕਿਤੇ ਦਬਕਾ ਮਾਰ ਹੀ ਲੈਂਦੀ ਹੋਊਗੀ। ਉਹ ਰੋਂਦੀ ਮਰ ਗਈ ਇਹਨੂੰ।
ਉਹ ਚੱਲ ਲਵਲੀ, ਚੁੱਪ ਕਰ। ਜਦੋਂ ਜੋਬਨ ਆਇਆ ਫੇਰ ਕਾਹਦੀ ਗੱਲ ਵਾ?
ਭਾਜੀ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਫੁੱਫੜ ਜੀ, ਆ ਮੈਂ ਤੁਹਾਡੇ ਜੋੜਨਾ ਹੱਥ। ਪਰ ਵੇਖ, ਮੇਰੀ ਗੱਲ ਸੁਣੋ, ਮੈਂ ਨਹੀਂ ਕਹਿੰਦਾ ਕਿ ਰੁਪਿੰਦਰ 'ਚ ਕੋਈ ਗਲਤੀ ਨਹੀਂ, 100 ਗਲਤੀਆਂ ਹੋਣਗੀਆਂ, ਪਰ ਮੈਨੂੰ ਇਹ ਦੱਸੋ ਵੀ ਮੈਂ ਹੁਣ ਇਹਨੂੰ ਲੈ ਕੇ ਕਿੱਥੇ ਜਾਊਂਗਾ?
ਜੋਬਨ, ਇਹ ਕੰਮ ਨਹੀਂ ਕਰਨਾ।
ਦੂਜੇ ਥਾਈਂ ਮੈਂ ਇੱਥੇ ਕੀਤਾ ਸੀ ਇਹਦਾ, ਜੇ ਹੁਣ ਫੇਰ ਪਿੰਡ ਚਲ ਗਈ ਤੇ ਲੋਕੀ ਕੀ ਕਹਿਣਗੇ ਮੈਨੂੰ?
ਉਹ ਇਹ ਤਾਂ ਗੱਲ ਹੈ ਹੀ ਆ ਪੁੱਤ।
ਭਾਜੀ, ਤੁਸੀਂ ਸਮਝੋ, ਤੁਸੀਂ ਐਰਕਾਂ ਦੀ ਵਾਰੀ ਮਾਫ ਕਰ ਦਿਓ। ਜੇ ਗਾਂਹ ਕੋਈ ਗਲਤੀ ਹੋਊਗੀ ਨਾ ਤੇ ਜੋ ਕਹੋਗੇ ਉਦਾਂ ਹੀ ਹੋਊਗਾ। ਜੇ ਮੈਂ ਨਾ ਵੱਢ ਕੇ ਨਹਿਰ 'ਚ ਸੁੱਟੂੰਗਾ ਤੇ ਤਾਂ ਕਿਹੋ।
ਭਾਜੀ, ਅਸੀਂ ਵੀ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਹੁਣ ਨੀਗਾ ਗੱਲ ਬਣਨੀ। ਜਿਹੜੀ ਗੱਲ ਤੁਸੀਂ ਲੱਭਣ ਡੇ ਜੇ ਨਾ, ਤੁਸੀਂ ਇਹ ਸ਼ੁਕਰ ਕਰੋ ਵੀ ਅਸੀਂ ਤੁਹਾਡੇ ਤੇ ਕੇਸ ਨਹੀਂ ਕੀਤਾ। ਕਿਹਦੇ ਕਰਕੇ ਨਹੀਂ ਕੀਤਾ? ਇੱਕ ਤੁਹਾਡੇ ਮੂੰਹ ਨੂੰ ਵੀ ਉਹ ਚੰਗੇ ਆ। ਤੇਰੀ ਜ਼ਿੰਮੇਵਾਰੀ ਨਾ ਚੁੱਕੋ ਤੁਸੀਂ।
ਉਹ ਚੱਲ ਕੋਈ ਗੱਲ ਨਹੀਂ ਪੁੱਤ, ਬਹਿ ਕੇ ਅਸੀਂ ਗੱਲ ਕਰ ਲੈਂਦੇ ਆ। ਇਹ ਜੋਬਨ, ਤੇਰੇ ਨਾਲ ਵੀ ਫੋਨ ਤੇ ਗੱਲ ਹੋਈ ਆ, ਅਸੀਂ ਤੁਹਾਡੇ ਘਰ ਵੀ ਗਏ ਸੀ ਵੀ ਤੁਸੀਂ ਦੋਵੇਂ ਜੀ ਸਾਡੇ ਨਾਲ ਚੱਲਿਓ ਤੇ ਉੱਥੇ ਬਹਿ ਕੇ ਗੱਲ ਕਰ ਲਾਂਗੇ।
ਹਾਂਜੀ।
ਪਰ ਇਹ ਕੁੜੀ ਨੇ ਉੱਥੇ ਤੱਕ ਕੰਮ ਹੀ ਨਹੀਂ ਆਉਣ ਤਾ। ਇਹਨੂੰ ਕੀ ਲੋੜ ਪਈ ਸੀ ਇਕੱਲੀ ਆਉਣ ਦੀ?
ਮੈਂ ਤੇ ਫੁੱਫੜ ਜੀ ਨੂੰ ਸਮਝਾਉਂਦਾ ਰਿਹਾ ਵਾਂ ਵੀ ਨਾ ਕੋਈ ਗਲਤ ਕਦਮ ਚੁੱਕੀ, ਹੁਣ ਬਥੇਰੀਆਂ ਤੋਂ ਗਲਤੀਆਂ ਕਰ ਲਈਆਂ ਵਾਂ, ਪਰ ਇਹ ਨਹੀਂ ਮੰਨੀ।
ਤੇ ਉਹ ਵੀ ਸੱਚੇ ਆ। ਜੋਬਨ, ਰੱਬ ਨਾ ਕਰੇ ਇਹੋ ਜਿਹੀ ਕੋ ਖਾ ਕੇ ਮਰ ਜੇ, ਅਸੀਂ ਤੇ ਬੱਚੇ ਮਰ ਗਏ ਕਿ ਨਹੀਂ?
ਵੇਖ ਲਓ ਫੁੱਫੜ ਜੀ, ਅਸੀਂ ਤਾਂ ਚਾਹੁੰਦੇ ਹਾਂ ਵੀ ਜੇ ਚਲੋ ਗੱਲਬਾਤ ਦੇ ਜ਼ਰੀਏ ਕੋਈ ਹੱਲ ਨਿਕਲਦਾ ਇਹ ਗੱਲ ਦਾ ਤੇ ਕੱਢ ਲਈਏ। ਬਾਕੀ ਤੁਸੀਂ ਦੱਸ ਦਿਓ ਜਿੱਦਾਂ ਤੁਹਾਨੂੰ ਠੀਕ ਲੱਗਦਾ।
ਵੇਖੋ, ਗੱਲ ਹੈਗੀ ਆ ਸਾਰੀ ਲਵਲੀ ਦੀ।
ਹੁਣ ਤੇ ਨਹੀਂਗਾ ਫੁੱਫੜ ਜੀ ਕੋਈ ਵੀ ਹੱਲ ਹੋਣਾ। ਮੇਰੀ ਵੀ ਹੱਥ ਜੋੜ ਕੇ ਇਹੋ ਬੇਨਤੀ ਆ ਵੀ ਤੂੰ ਇੱਥੋਂ ਲੈ ਜਾ।
ਲਵਲੀ, ਰਮਨ, ਇੱਕ ਮਿੰਟ ਬਾਹਰ ਹੋ।
ਹਾਂਜੀ, ਦੱਸੋ।
ਲਵਲੀ, ਹੁਣ ਦੱਸ ਕਿੱਦਾਂ ਕਰਨੀ ਆ? ਉਹਦਾ ਭਰਾ ਦੇ ਹੱਥ ਜੋੜੀ ਜਾਣ ਡਿਆ।
ਭੂਆ ਜੀ, ਮੈਂ ਤਾਂ ਤੁਹਾਨੂੰ ਪਹਿਲੇ ਦਿਨ ਤੋਂ ਕਹਿੰਦਾ ਆਉਣ ਡਿਆ ਵੀ ਮੈਂ ਨਹੀਂ ਰੱਖਣਾ, ਤੇ ਆਹ ਨਵਾਂ ਹੀ ਮੁੱਦਾ ਇਹਨੇ ਛੇੜਤਾ ਵਾ ਆਣ ਕੇ ਇੱਥੇ।
ਇਰਾਦਾ ਤੇ ਮੇਰਾ ਵੀ ਇਹੋ ਹੀ ਵੀ ਉੱਥੇ ਹੀ ਚੱਲ ਜੇ। ਤੁਸੀਂ ਚੁੱਪ ਕੀਤੇ ਰਹੋ। ਜਾਂਦੀ ਆ ਨਾ ਤੇ ਜਾਣ ਦੋ ਆਪਣੇ ਭਰਾ ਦੇ ਨਾਲ ਹੀ। ਇੱਥੇ ਹੋਰ ਕਿਸੇ ਜੀ ਦਾ ਘੁੱਟ ਭਰੂਗੀ। ਕਿਉਂ ਨਹੀਂ ਤੁਸੀਂ ਯਕੀਨ ਕਰਨ ਦੇ ਸਾਡੀਆਂ ਗੱਲਾਂ ਤੇ?
ਰਮਨ, ਉਹ ਤਾਂ ਵਿਚਾਰਾ ਭਲਾ ਮਾਨਸ ਵਾ, ਉਹ ਤੇ ਹੱਥ ਹੀ ਜੋੜੀ ਜਾਂਦਾ, ਉਹਨੂੰ ਮੈਂ ਕੀ ਜਵਾਬ ਦੇਵਾਂ ਦੱਸ?
ਉਹਨੂੰ ਤਾਂ ਮੈਂ ਗਲਤ ਨਹੀਂ ਕਹਿੰਦੀ, ਉਹ ਤੇ ਭਲਾ ਮਾਨਸ ਵਾ, ਪਰ ਇਹਨੇ ਆਪਣੇ ਕਾਰਨਾਮੇ ਕਰਨੋਂ ਬਾਜ ਨਹੀਂ ਗਾ ਆਉਣਾ। ਤੇ ਗਾੜੀ ਵੇਖ ਲਓ, ਜੇ ਤੇ ਤੁਸੀਂ ਜ਼ਿੰਮੇਵਾਰੀ ਚੁੱਕ ਸਕਦੇ ਜੇ ਫੇਰ ਰੱਖ ਲੈਨੇ ਆ।
ਰਮਨ, ਮੈਂ ਕਿਸੇ ਦੀ ਜ਼ਿੰਮੇਵਾਰੀ ਨਹੀਂ ਚੁੱਕਣੀ।
ਤੇ ਜੇ ਜ਼ਿੰਮੇਵਾਰੀ ਨਹੀਂ ਚੁੱਕਣੀ ਤੇ ਉਹਦੇ ਗੱਲ ਕਿਉਂ ਫਾਹ ਪਾਉਣ ਡਏ ਜੇ?
ਉਹ ਭੂਆ ਜੀ, ਤੁਸੀਂ ਨਾ ਗੱਲ ਨਿਬੇੜੋ। ਉਹਨੂੰ ਤੁਸੀਂ ਇਹੋ ਗੱਲ ਕਹੋ ਵੀ ਇੱਕ ਵਾਰੀ ਤੂੰ ਇੱਥੋਂ ਲੈ ਜਾ ਤੇ ਬਾਅਦ ਚੋਂ ਬਾਅਦ ਦੀ ਵੇਖੀ ਜਾਊਗੀ।
ਚਲੋ ਵੇਖ ਲਓ, ਤਾਂ ਹੀ ਤੁਹਾਨੂੰ ਆਵਾਜ਼ ਮਾਰੀ ਬਾਹਰ।
ਤੁਸੀਂ ਜੋਬਨ ਨੂੰ ਆਵਾਜ਼ ਮਾਰ ਕੇ ਸਮਝਾ ਦਿਓ ਆਪੇ।
ਚੱਲ ਕੋਈ ਗੱਲ ਨਹੀਂ, ਮੈਂ ਆਵਾਜ਼ ਮਾਰ ਕੇ ਲਿਆਉਂਦੀ ਆ।
ਆਹੋ, ਜਾਓ ਮਾਰ ਲਓ ਆਵਾਜ਼।
ਲਵਲੀ, ਅਜੇ ਵੀ ਸੋਚ ਲਾ।
ਤੁਸੀਂ ਆਪ ਹੀ ਦੱਸ ਦਿਓ ਵੀ ਕੀ ਸੋਚਾਂ ਹੁਣ ਮੈਂ, ਸੋਚਣ ਵਾਲਾ ਰਹਿ ਕੀ ਗਿਆ ਵਾ ਮਗਰ?
ਉਹ ਚੱਲ ਗਈ ਹੈ ਤੇਰੀ ਭੂਆ ਲੈਣ ਉਹਨੂੰ, ਜੋਬਨ ਨੂੰ। ਆਉਂਦਾ ਤੇ ਗੱਲ ਕਰ ਲੈਨੇ ਉਹਦੇ ਨਾਲ।
ਜੋ ਮੈਂ ਕਿਹਾ ਵਾ ਨਾ, ਤੁਸੀਂ ਆਪ ਹੀ ਕਹਿ ਦਿਓ, ਆਪ ਹੀ ਜਵਾਬ ਦੇ ਲਿਓ ਜਿਹੜਾ ਦੇਣਾ ਉਹਨੂੰ।
ਚੱਲ ਕਰ ਲੈਨੇ ਗੱਲ।
ਆਹ।
ਲੋ ਆ ਹੀ ਗਿਆ ਵਿਚਾਰਾ ਉਹ ਵੀ।
ਫੁੱਫੜ ਜੀ, ਕੀ ਗੱਲ ਹੋਈ ਹੈ?
ਉਹ ਗੱਲ ਪੁੱਤ ਇਹ ਆ ਵੀ ਇਹ ਕਹਿੰਦਾ ਮੈਂ ਰੱਖਣਾ ਹੀ ਨਹੀਂ ਆ।
ਚੱਲ ਪੁੱਤ, ਅਸੀਂ ਤੋੜ ਕੇ ਵੀ ਤੈਨੂੰ ਜਵਾਬ ਨਹੀਂ ਦਿੰਦੇ। ਹੁਣ ਤੂੰ ਆਇਆ ਵਾ, ਅਸੀਂ ਵੀ ਤੇਰਾ ਇਸਤਮਾਨ ਕਰਦੇ ਆ। ਤੂੰ ਨਾ ਰੁਪਿੰਦਰ ਨੂੰ ਨਾਲ ਲੈ ਜਾ, ਅਸੀਂ ਬਵਾਂਗੇ, ਸੋਚ ਵਿਚਾਰ ਕਰਾਂਗੇ ਤੇ ਕੋਈ ਗੱਲ ਨਹੀਂ, ਤੈਨੂੰ ਫੋਨ ਕਰਕੇ ਦੱਸ ਦਾਂਗੇ। ਏਦਾਂ ਦੀ ਗੱਲ ਕੋਈ ਨਹੀਂ ਤੇ ਤੂੰ ਫਿਕਰ ਵੀ ਨਾ ਕਰੀ ਵੀ ਉਹਨਾਂ ਨੇ ਮੈਨੂੰ ਆਹ ਗੱਲ ਕਹੀ ਆ।
ਚਲੋ ਫਿਰ ਵੀ ਕਰਿਓ ਵਿਚਾਰ ਇੱਕ ਵਾਰੀ ਹੈ ਸੱਜਣੇ।
ਪੁੱਤ, ਤੂੰ ਫਿਕਰ ਨਾ ਕਰ ਕਿਸੇ ਵੀ ਗੱਲ ਦਾ, ਕੱਢਾਂਗੇ ਹੱਲ ਇਸ ਗੱਲ ਦਾ ਵੀ ਕੋਈ ਨਾ ਕੋਈ।
ਚਲੋ ਕੋਈ ਨਹੀਂ, ਮੈਂ ਲੈ ਜਾਣਾ ਰਵਿੰਦਰ ਨੂੰ।
ਆ ਬਹੋ, ਚਾਹ ਪਾਣੀ ਪੀਓ ਤੇ ਫੇਰ ਜਾਣਾ ਵਾ।
ਚਾਹ ਪਾਣੀ ਕੀ ਪੀਣਾ ਵਾ, ਕੋਈ ਨਹੀਂ, ਤੁਸੀਂ ਵੀ ਕਰੋ ਕੰਮ, ਹਨੇਰਾ ਵੀ ਹੋ ਗਿਆ ਵਾ, ਅਸੀਂ ਚੱਲਦੇ ਹਾਂ ਹੁਣ। ਠੀਕ ਹੈ ਭਾਜੀ।
ਮੇਰਾ ਪੁੱਤ ਨਾ ਰੁਪਿੰਦਰ ਨੂੰ ਸਮਝਾਵੀਂ ਇੱਕ ਵਾਰ
ਚਲੋ ਠੀਕ।
ਠੀਕ ਹੈ ਜੀ।
ਵੀ ਏਦਾਂ ਨਹੀਂ ਕਰੀਦਾ ਹੁੰਦਾ, ਘਰਾਂ ਦੇ ਵਿੱਚ 100 ਗਲਤੀਆਂ ਹੋ ਜਾਂਦੀਆਂ। ਨਾਲੇ ਨਾ ਉਹਨੇ ਵਿਚਾਰੀ ਨੇ ਵਿਆਹ ਕੇ ਆਪਣੇ ਘਰ ਚਲ ਜਾਣਾ ਸੀ ਤੇ ਸਭ ਕੁਝ ਇਹਦੇ ਜੋਗਾ ਹੀ। ਇਹਨੇ ਕਾਹਲੀ ਕਰ ਲਈ ਵੀ ਦਵਾ ਦਵ ਨਾ ਮੂੰਹ 'ਚ ਪੈ ਜੇ, ਤੇ ਜਦੋਂ ਤੱਤੀ ਤੱਤੀ ਖਾਈਏ ਮੂੰਹ ਸੜਦਾ ਹੁੰਦਾ ਵਾ।
ਭੂਆ ਜੀ, ਮੈਂ ਤਾਂ ਜਦੋਂ ਵਿਆਹੀ ਸੀ ਨਾ, ਮੈਂ ਉਦੋਂ ਹੀ ਸਮਝਾਇਆ ਸੀ, ਮੈਂ ਰੁਪਿੰਦਰ ਪਿੱਛੇ ਸਾਡੀ ਕੋਈ ਗਲਤੀ ਨਹੀਂ ਆ ਤੇ ਗਾਂਹ ਵੀ ਵਧੀਆ ਰਹੀਂ, ਲੋਕੀ ਤੈਨੂੰ ਕੋਈ ਗੱਲ ਨਾ ਕਰਨਗੇ। ਪਰ ਮੈਨੂੰ ਕੀ ਪਤਾ ਸੀ ਕਿ ਏਡਾ ਮਾੜਾ ਕੰਮ ਕਰ ਦੇਣਾ।
ਜੇ ਭਾਜੀ ਸਾਡਾ ਕੋਈ ਕਸੂਰ ਹੈਗਾ ਵਾ ਨਾ, ਤੁਸੀਂ ਤਾਂ ਵੀ ਦੱਸ ਦਿਓ।
ਉਹ ਨਹੀਂ ਭਾਜੀ, ਮੈਂ ਤੁਹਾਡਾ ਕਸੂਰ ਕੱਢਦਾ ਹੀ ਕੋਈ ਨਹੀਂਗਾ। ਮੈਂ ਤਾਂ ਇਹੋ ਕਹਿਣ ਡਿਆ ਵੀ ਚਲੋ ਵੇਖ ਲਓ ਜੇ ਗੁੰਜਾਇਸ਼ ਹੈਗੀ ਥੋੜ੍ਹੀ ਬਹੁਤੀ ਤੇ।
ਓਏ ਅਸੀਂ ਤਾਂ ਸਗੋਂ ਮੁੰਡੇ ਨੂੰ ਬਗਾਨਾ ਕਦੀ ਸਮਝਿਆ ਹੀ ਨਹੀਂ ਵੀ ਇਹ ਬਗਾਨਾ ਵਾ।
ਆਹੋ, ਇਹ ਤਾਂ ਹੈ ਹੀ।
ਚੱਲ ਕੋਈ ਗੱਲ ਨਹੀਂ ਪੁੱਤ, ਸੋਚਾਂਗੇ, ਤੈਨੂੰ ਫੋਨ ਕਰ ਦਾਂਗੇ, ਠੀਕ ਆ ਨਾ?
ਚਲੋ ਠੀਕ ਹੈ ਭਾਜੀ, ਠੀਕ ਹੈ ਭਾਜੀ, ਠੀਕ। ਰੁਪਿੰਦਰ, ਤੇਰੀਆਂ ਗਲਤੀਆਂ ਦੇ ਬਾਵਜੂਦ ਵੀ ਨਾ ਮੈਂ ਸਭ ਕੁਝ ਠੀਕ ਕਰਨ ਡਿਆ ਸੀਗਾ ਤੇ ਵੇਖ ਲਾ ਆ ਤੇਰੀ ਇੱਕ ਗਲਤੀ ਨੇ ਸਾਰਾ ਕੰਮ ਪੁੱਠਾ ਪਾਤਾ। ਚੱਲ ਉੱਠ ਹੁਣ, ਇੱਥੇ ਰੋਣ ਦਾ ਕੋਈ ਫਾਇਦਾ ਨਹੀਂਗਾ। ਬੇਇੱਜ਼ਤੀ ਕਰਾ ਕੇ ਰੱਖਤੀ ਆ ਹੋਰ।
ਭੂਆ ਜੀ, ਤੁਸੀਂ ਰਹੋ ਹਾਂ ਅੱਜ।
ਪੁੱਤ, ਰਹਿ ਤੇ ਮੈਂ ਪੈਣਾ ਸੀ, ਹੁਣ ਤੈਨੂੰ ਪਤਾ ਵਾ ਜਿੰਦਾ ਕੁੰਡੀ ਲਾ ਕੇ ਨਹੀਂ ਗਿਆ ਏ, ਤੇ ਉਹ ਹੁਣ ਲੈ ਗਿਆ ਵਾ ਜੋਬਨ ਆਪਣੀ ਭੈਣ ਨੂੰ। ਤੂੰ ਕਿਸੇ ਗੱਲ ਦਾ ਫਿਕਰ ਨਾ ਕਰੀ, ਕੋਈ ਗੱਲ ਨਹੀਂ, ਸਾਰੇ ਜਾਣੇ ਬਹਿ ਕੇ ਨਾ ਇਹ ਗੱਲ ਦਾ ਹੱਲ ਕੱਢ ਲੈਨੇ ਆ। ਕੰਮ ਇੰਨੀ ਛੇਤੀ ਮੁੱਕਦੇ ਨਹੀਂਗੇ ਹੁੰਦੇ, ਠੰਡੇ ਦਿਮਾਗ ਨਾਲ ਸੋਚ ਪੁੱਤ ਤੂੰ ਵੀ। ਉਹਨੂੰ ਵੀ ਆਪਣੀ ਗਲਤੀ ਦਾ ਅਹਿਸਾਸ।
ਨਾਲੇ ਮੇਰੀ ਇੱਕ ਗੱਲ ਸੁਣ ਲਾ, ਜੇ ਹੁਣ ਜੋਬਨ ਦਾ ਫੋਨ ਆਊਗਾ ਨਾ ਤੇ ਬਹੁਤੀ ਗੱਲਬਾਤ ਨਾ ਕਰੀਂ। ਉਹਨੇ ਵਿਚਾਰੇ ਨੇ ਖਰੇ 20 ਵਾਰੀ ਹੱਥ ਜੋੜੇ ਆ।
ਉਹ ਨਹੀਂ ਨਹੀਂ ਫੁੱਫੜ ਜੀ, ਮੈਂ ਕਾਹਦੀ ਗੱਲ ਕਰਨੀ ਹੈ, ਜੇ ਕਰਨੀ ਹੁੰਦੀ ਤਾਂ ਮੈਂ ਇੱਥੇ ਨਾ ਕਰਦਾ।
ਪਤਾ ਕੀ ਆ, ਹੁਣ ਭਰਾ ਵਿਚਾਰੇ ਦਾ ਕੀ ਕਸੂਰ ਵਾ, ਉਹ ਤੇ ਭਲਾ ਮਾਨਸ ਵਾ, ਤਾਂ ਕਰਕੇ ਲੈ ਗਿਆ, ਹੱਥ ਵੀ ਜੋੜਨ ਡਿਆ ਸੀ। ਗਲਤੀ ਤੇ ਇਹਦੀ ਆ, ਹੁਣ ਘਰ ਜਾ ਕੇ ਝਿੜਕਣ ਝੰਮਣ ਗਿਆ ਆਪੇ ਇਹਨੂੰ।
ਵੀ ਤੂੰ ਏਦਾਂ ਕਿਉਂ ਕੀਤਾ। ਹੁਣ ਇਸ ਗੱਲ 'ਚ ਪੁੱਤ ਉਹਦੀ ਬੜੀ ਬੇਇੱਜ਼ਤੀ ਇੱਥੇ ਆਣ ਕੇ ਕਿੰਨਿਆਂ ਜਣਿਆਂ ਦੇ ਹੁੰਦਿਆਂ ਗੱਲਾਂ ਕੀਤੀਆਂ ਸੀ ਉਹਨੇ।
ਉਹ ਆਹੋ ਭੂਆ ਜੀ, ਬੇਇੱਜ਼ਤੀ ਤੇ ਹੈਗੀ ਆ, ਪਰ ਮੈਂ ਤਾਂ ਨਹੀਂ ਇਹਨੂੰ ਕੱਲੀ ਨੂੰ ਘੱਲਿਆ। ਮੈਂ ਕਿਹਾ ਰਾਹ ਗਲੀ ਦਾ ਪਤਾ ਨਹੀਂਗਾ ਹੁੰਦਾ ਵੀ ਕਿੱਧਰ ਨੂੰ ਇਹਨੇ ਚੱਲ ਜਾਣਾ ਮੁੜ ਕੇ।
ਗੱਲ ਤੇ ਤੇਰੀ ਠੀਕ ਵਾ, ਗੁੱਸੇ ਵਿੱਚ ਆ ਕੇ ਬੰਦਾ ਕੁਝ ਵੀ ਕਰ ਸਕਦਾ ਵਾ।
ਉਹ ਚੱਲ ਇਹ ਤਾਂ ਵਧੀਆ ਕੀਤਾ ਵਾ।
ਤੇ ਚੱਲ ਨਾ ਫਿਕਰ ਨਾ ਕਰ, ਹੁਣ ਅਸੀਂ ਵੀ ਜਾਈਏ, ਹਨੇਰਾ ਹੋ ਗਿਆ ਵਾ, ਜਾਂਦਿਆਂ ਜਾਂਦਿਆਂ ਕਿੰਨਾ ਟਾਈਮ ਲੱਗ ਜਾਣਾ ਸਾਨੂੰ ਵੀ।
ਚੱਲ ਵੇਖ ਲਓ, ਨਹੀਂ ਤੇ ਫਿਰ ਕੱਲ ਨੂੰ ਆ ਜਿਓ ਤੁਸੀਂ।
ਆਹ ਕੋਈ ਨਹੀਂ, ਮੈਂ ਆਉਂਗੀ।
ਚੱਲ ਵੇਖ ਲਾਂਗੇ।
ਆਹੋ।
ਹਾਂ ਆਉਂਗੀ।
ਆਹੋ, ਚੰਗਾ ਫਿਰ Lovely.
ਚੰਗਾ ਫਿਰ ਫੁੱਫੜ ਜੀ।
ਤੇ ਖਾ ਤੂੰ ਰੋਟੀ ਪਾਣੀ, ਲੰਮਾ ਪੈ ਘੜੀ।
ਕੋਈ ਨਹੀਂ, ਖਾ ਲਈ ਨੇ ਰੋਟੀ ਪਾਣੀ।